ਸਾਰੀਆਂ ਦੁਨੀਆਂ ਵੀ ਗੱਲਾਂ ਸੁਣੀਆਂ ਸਾਰੀ ਟੈਕਨੀਕੀਆਂ ਚੀਜ਼ਾਂ ਨੇ ਉਹ ਤਾਂ ਮੈਨੂੰ ਇੱਕ ਗੰਭੀਰ ਤੇ ਪੱਕਾ ਲੱਗੀ ਕਿ ਜਿਹੜਾ ਇੱਕ ਤੁਸੀਂ ਸਭ ਤੋਂ ਵੱਧ ਤੁਸੀਂ ਵਧਾਈ ਦੇ ਪਾਤਰ ਹੋ ਸਾਰੇ ਨੂੰ ਕਿ ਤੁਸੀਂ ਸ਼ੁਰੂਆਤ ਉਸ ਦਿਨ ਕੀਤੀ ਜਿਸ ਦਿਨ ਬਾਬੇ ਨਾਨਕ ਦਾ ਗੁਰਪੁਰ ਨਹੀਂ ਸ਼ੁਰੂ ਤਾਂ ਅਸੀਂ ਪਹਿਲਾਂ ਕਰ ਚੁੱਕੇ ਹੁਣਾ ਨਵੀਂ ਕਰਾਤੀ ਨਹੀਂ ਪਰ ਜਿਹੜੀ ਅੱਜ ਜਿਹੜੀ ਨਵੀਂ ਐ ਹੁਣ ਜਿਹੜੀ ਮਤਲਬ ਨਵੀਂ ਐ ਹਾਂ ਹੁਣ ਨਵੀਂ ਬਣਾਉਣ ਵਾਲੀ ਤੋਂ ਜਿਹੜੀ ਸ਼ੁਰੂਆਤ ਕੀਤੀ ਹੈ ਤੇ ਕਿ ਬਾਬਰ ਨੂੰ ਜਾਬਰ ਕਹਿਣ ਵਾਲੇ ਬਾਬਾ ਨਾਨਕ ਹੈ ਨਾ ਇਹ 32 ਗੁਰਲਾਣੇ ਤੈਂ ਕਿ ਦਰਦ ਨਾ ਆ ਬਾਬੇ ਨਾਨਕ ਦੀ ਡਾਇਓਲੋਜੀ ਜਿਹੜੀ ਹੈ ਉਹ ਬਹੁਤ ਸ਼ਾਂਤ ਬਹੁਤ ਹੈ ਔਰ ਹੈ ਪਰ ਕ੍ਰਾਂਤੀਕਾਰੀ ਹੈ ਪੂਰੀ ਦੀ ਪੂਰੀ ਤੇ ਉਹਦੇ ਵਿੱਚੋਂ ਫਿਰ ਸਾਰੇ ਲੋਕ ਨਿਕਲਦੇ ਤੇ ਮੈਨੂੰ ਇੱਕ ਚੀਜ਼ ਤਾਂ ਲੱਗਿਆ ਕਿ ਪੰਜਾਬ ਦੇ ਨਾਲ ਧੱਕਾ ਨਹੀਂ ਹੋਣਾ ਚਾਹੀਦਾ ਪੰਜਾਬ ਜਿਹੜਾ ਇਸ ਦੇਸ਼ ਦਾ ਆਪਣੇ ਦੇਸ਼ ਦਾ ਧਰ ਆ ਇਹਦੇ ਆਲੇ ਦੁਆਲੇ ਸਾਰਾ ਕੁਝ ਹਮਦਰ ਕੁਝ ਵੀ ਤੁਸੀਂ ਲੈ ਲਓ ਚਾਹੇ ਜਵਾਨ ਲੈ ਲਓ ਤੇ ਭਾਵੇਂ ਕਿਸਾਨ ਲੈ ਲਓ ਤੇ ਭਾਵੇਂ ਸਾਰੇ ਤੁਸੀਂ ਇਨਸਾਨ ਲੈ ਲਓ ਉਹ ਸਾਰਾ ਕੁਝ ਇਹਦੇ ਆਲੇ ਦੁਆਲੇ ਘੁੰਮਦਾ ਤੇ ਮੈਂ ਅਸੀਂ ਸਾਰੇ ਨਾਲ ਖੜੇ ਹਾਂ ਹਮੇਸ਼ਾ ਖੜੇ ਰਾਵਾਂਗੇ ਜਦੋਂ ਵੀ ਪੰਜਾਬ ਨਾਲ ਧੱਕਾ ਹੋਏਗਾ ਤੇ ਨਾਲ ਖੜੇ ਰਾਵਾਂਗੇ ਬੇ ਡਰ ਕਿਸੇ ਵੀ ਗੱਲ ਦੇ ਡਰ ਤੋਂ ਆ ਮੁਕਤ ਹੋ ਕੇ ਅਸੀਂ ਪੰਜਾਬ ਦੇ ਨਾਲ ਅਸੀਂ ਵੀ ਨਾਲ ਹਾਂ ਤੁਹਾਡੇ ਕੁਝ ਵੀ ਹੋਊਗਾ ਅਸੀਂ ਵੀ ਖੜਾਂਗੇ ਜੀ ਜੀ ਤੇ ਬੋਲਣਾ ਚਾਹੀਦਾ ਪੂਰਣਾ ਸਵਾਲ ਕਰਨੇ ਚਾਹੀਦੇ ਆ ਲੌਜੀਕਲ ਮੈਂ ਉਹ ਹੀ ਬੱਚਿਆਂ ਨਾਲ ਵੀ ਹੋਣੀ ਜਦੋਂ ਗੱਲ ਕੀਤੀ ਸੀ ਇਹ ਹੀ ਗੱਲ ਕੀਤੀ ਸੀ ਵੀ ਦਲੀਲ ਦੇ ਨਾਲ ਸਵਾਲ ਜ਼ਰੂਰ ਹੋਣਾ ਚਾਹੀਦਾ ਸੋ ਸੰਤਰਾ ਮੋਦਾਸੀ ਉਹਨਾਂ ਦਾ ਜਿਹੜਾ ਜਿੰਨਾ ਵੱਡਾ ਜਾਣਾ ਮੈਂ ਵੀ ਰਿਕਾਰਡ ਕਰਾਇਆ ਸੀ ਉਸ ਟਾਈਮ ਤੇ ਚੱਲ ਰਿਹਾ ਹੈ ਮਾਤਰਤੀਏ ਤੇਰੀ ਗੋਦ ਨੂੰ ਚੰਨ ਹੋਰ ਬਥੇਰੇ ਨਹੋਰ ਬਥੇਰੇ ਤੂੰ ਮੰਗਦਾ ਰਹੀਂ ਵੇ ਸੂਰਜਾ ਕਮੀਆਂ ਦੇ ਵੇੜੇ ਤੂੰ ਮੰਗਦਾ ਰਹੀਂ ਵੇ ਸੂਰਜਾ ਕਮੀਆਂ ਦੇ ਵੇੜੇ ਜਿੱਥੇ ਤੰਗ ਨਾ ਸਮਝਣ ਤੰਗੀਆਂ ਨੂੰ ਮਿਲਨੇ ਅੰਗੂਠੇ ਸੰਗੀਆਂ ਨੂੰ ਜਿੱਥੇ ਤੰਗ ਨਾ ਸਮਝਣ ਤੰਗੀਆਂ ਨੂੰ ਜਿੱਥੇ ਮਿਲਨੇ ਅੰਗੂਠੇ ਸੰਗੀਆਂ ਨੂੰ ਜਿੱਥੇ ਵਾਰ ਤਰਸਦੇ ਕੰਗੀਆਂ ਨੂੰ ਨੱਕ ਵਗਦੇ ਅੱਖਾਂ ਚੁੰਨੀਆਂ ਤੇ ਦੰਦ ਕਰੇੜੇ ਤੂੰ ਮੰਗਦਾ ਰਹੀਂ ਵੇ ਸੂਰ ਜਾ ਮੀਆਂ ਦੇ ਵੇੜੇ ਜਿੱਥੇ ਲੋਕ ਬੜੇ ਮਜਬੂਰ ਜਹੇ ਗਿੱਲੀ ਦੇ ਦਿਲ ਤੋਂ ਦੂਰ ਜਹੇ ਤੇ ਭੁੱਖਾਂ ਵਿੱਚ ਮਸ਼ਹੂਰ ਜਹੇ ਭੁੱਖਾਂ ਵਿੱਚ ਮਸ਼ਹੂਰ ਜਹੇ ਜਿੱਤੇ ਮਰ ਕੇ ਚੰਬੜ ਜਾਵਦੇ ਨੇ ਕੂਤ ਜਠੇਰੇ ਤੂੰ ਮੰਗਦਾ ਰਹੀ ਵੇ ਸੂਰ ਜਾ ਕਮੀਆਂ ਦੇ ਵੇੜੇ ਜਿੱਤੇ ਹਾਰ ਮੰਨ ਲਈ ਚਾਵਾਂ ਨੇ ਜਿੱਤੇ ਅਣ ਵਿਆਈਆਂ ਹੀ ਮਾਵਾਂ ਨੇ ਜਿੱਤ ਨਾਨ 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 ਕੁੰਝ ਖੇਰ ਲਈ ਕਾਵਾਂ ਨੇ ਬਾਪੂ ਦੇ ਕਰਜ਼ ਦਾ ਸੂਦ ਨੇ ਪੁੱਤ ਜਮ ਦੇ ਜਿਹੜੇ ਤੂੰ ਮੰਗਦਾ ਰਹੀ ਵੇ ਸੂਰਜਾ ਕਮੀਆਂ ਦੇ ਵੇੜੇ よく見たことある。